ਬੀਤੇ ਦਿਨੀ ਪੰਜਾਬੀ ਗਾਇਕਾ RUPINDER HANDA ਦੇ ਵੱਲੋਂ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਇੱਕ ਸ਼ੋਅ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਸ਼ੋਅ ਦੀ ਵੀਡੀਓ ਕਾਫੀ ਵਾਇਰਲ ਹੋਈ, ਕਿਉਂਕਿ ਉਸ ਦੇ ਵਿੱਚ RUPINDER HANDA ਉੱਥੇ ਮੌਜੂਦ ਦਰਸ਼ਕਾਂ ਨਾਲ ਬਹਿਸਬਾਜ਼ੀ ਕਰਦੀ ਹੋਈ ਨਜ਼ਰ ਆ ਰਹੀ ਸੀ। ਇਸ ਤੋਂ ਬਾਅਦ ਅੱਜ RUPINDER HANDA ਨੇ ਇਸ ਸਾਰੇ ਘਟਨਾਕ੍ਰਮ ਦਾ ਸਪਸ਼ਟੀਕਰਨ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ RUPINDER HANDA। ਐਡਮਿੰਟਨ ਦੇ ਸ਼ੋਅ ਦੀਆਂ, ਜੋ 20 ਤਰੀਕ ਨੂੰ ਸੀਗਾ ਸ਼ੋਅ, ਉਹਦੀਆਂ ਬਹੁਤ ਸਾਰੀਆਂ ਕਲਿੱਪਸ, ਬਹੁਤ ਸਾਰੇ ਛੋਟੀ ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ, ਟਿਕਟੌਕ ਤੇ, ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ। ਔਰ ਬਹੁਤ ਸਾਰੀਆਂ ਐਸੀਆਂ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ, ਕਲੈਰਿਟੀ ਨਹੀਂ ਸੀਗੀ। ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ, ਬਹੁਤ ਬਹੁਤ ਉਹਨਾਂ ਸਾਰਿਆਂ ਦਾ thank you ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ। ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ, ਮੇਰੀਆਂ ਭੈਣਾਂ, ਸਪੈਸ਼ਲੀ ਮੈਂ ਉਹਨਾਂ ਦਾ thanks ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹਿੰਮਤ, ਬਹੁਤ ਕਰੇਜ ਕਰਕੇ ਸੱਚ ਨੂੰ ਸਾਹਮਣੇ ਲਿਆਂਦਾ ਮੀਡੀਆ ਦੇ ਵਿੱਚ ਆ ਕੇ। ਬਹੁਤ ਹਿੰਮਤ ਚਾਹੀਦੀ ਹੈ ਮੀਡੀਆ ਦੇ ਵਿੱਚ ਆਉਣ ਲਈ ਵੀ। ਸੋ ਉਹਨਾਂ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ। ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ, ਡੋਰਸ ਬੰਦ ਕਰਵਾ ਦਿੱਤੇ ਗਏ ਸੀ, ਮੇਰਾ ਫੋਨ ਖੋਹ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ, ਫੋਨ ਵਾਪਸ ਲੈਣ ਲਈ ਬਹੁਤ ਜੱਦੋ-ਜਹਿਦ ਕਰ ਰਹੀ ਹਾਂ, ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ ਹੈ। ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਹਨੇ ਆਪਣਾ 1.5 ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ, ਔਰ ਹਾਲਾਂਕਿ ਉੱਥੇ 200 ਭੈਣਾਂ ਰਹਿ ਗਈਆਂ ਹੋਣੀਆਂ ਨੇ, ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀਗੀ। ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ। ਮੈਨੂੰ ਹਿਊਮਿਲੇਟ ਕੀਤਾ ਗਿਆ ਸਟੇਜ ਦੇ ਉੱਤੇ, ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹਿਊਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ, ਜਿਹਨੂੰ ਮੈਂ ਬਹੁਤ ਪੇਸ਼ੈਂਸ ਦੇ ਨਾਲ ਫੇਸ ਵੀ ਕੀਤਾ, ਸਾਹਮਣਾ ਕੀਤਾ ਉਹਨਾਂ ਦਾ, ਸਾਰੀ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ, ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ, ਮੈਨੂੰ ਇਹ ਲੱਗਿਆ। ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਐਸਕੌਰਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ, ਮੇਰਾ ਸੱਚੀ ਦਿਲ ਹੋਰ ਭਰ ਆਇਆ, ਕਿਉਂਕਿ ਮੈਨੂੰ ਇਹ ਫੀਲ ਹੋਇਆ, ਮੈਂ ਸਮਝਦੀ ਸੀ ਮੈਂ ਇਕੱਲੀ ਹਾਂ, ਪਰ ਮੈਂ ਇਕੱਲੀ ਨਹੀਂ ਸੀ। ਮੈਂ ਜਦੋਂ ਵੀ ਉਸ ਮੋਮੈਂਟ ਨੂੰ ਯਾਦ